104 ਜਿਹੜੇ ਆ।
ਉਹ 23 ਦੇ ਵਿੱਚ ਵਿਆਹ ਕੀਤੇ ਆ?
ਹਾਂਜੀ, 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 24।
ਅੱਛਾ ਬਾਬਾ ਜੀ, ਆਪਾਂ ਇਹਨੂੰ ਨਕਲੀ ਕਿਸ ਤਰ੍ਹਾਂ ਕਹਿ ਸਕਦੇ, ਇਹਦਾ ਕੀ ਪ੍ਰੂਫ ਹੈਗਾ ਕੋਈ?
ਵੇਖੋ ਜੀ, ਨਕਲੀ ਇਦਾਂ ਕਿ ਗੁਰੂ ਘਰ ਕੋਈ ਵੀ ਆ ਰਜਿਸਟਰਡ ਜਿਹੜੀ ਆ ਕਮੇਟੀ ਕਰਾਈ ਜਾਂਦੀ ਆ।
ਜੀ।
ਜਿਹੜਾ ਰਜਿਸਟਰ ਵੱਲੋਂ ਕੋਈ ਕਰਕੇ ਦਿੰਦਾ, ਉਹਨੂੰ ਡਰ ਹੁੰਦਾ ਕਿ ਭਲਕੇ ਮੇਰੇ ਤੇ ਕਾਨੂੰਨੀ ਕਾਰਵਾਈ ਹੋ ਜਾਣੀ ਆ। ਹੁਣ ਇਸ ਬੰਦੇ ਦਾ ਕੋਈ ਫੋਨ ਨੰਬਰ ਨਹੀਂ ਇਹਦੇ ਤੇ ਜਿਹੜਾ ਦਿੱਤਾ ਗਿਆ ਵਾ, ਕੋਈ ਫੋਨ ਨੰਬਰ ਨਹੀਂ ਹੈਗਾ। ਪਿੱਛੇ ਨਾ ਕਰੋ ਮਹਾਰਾਜ
ਜੀ।
ਇਹ ਤੇ ਕੋਈ ਵੇਖੋ ਨਾ ਲੜਕੀ ਦੇ ਮਾਂ ਪਿਓ ਦੇ ਸਾਈਨ ਹੈਗੇ ਆ।
ਜੀ।
ਜਿਹੜੀ ਕੋਰਟ ਮੈਰਿਜ ਹੁੰਦੀ ਆ, ਉਹ ਉਹਦੇ ਇਹ ਆ ਕਿ ਮਾਂ ਪਿਓ ਦੇ ਜਾਂ ਭਰਾ ਦੇ ਸਾਈਨ ਹੋਣੇ ਜਾਂ ਮਾਮਿਆਂ ਦੇ ਜਾਂ ਚਾਚਿਆਂ ਤਾਇਆਂ ਦੇ। ਇੱਥੇ ਜਿਹੜੇ ਆ ਕਿ ਕੋਈ ਵੀ ਕਿਸੇ ਦੇ ਸਾਈਨ ਨਹੀਂ ਹੈਗੇ।
ਅੱਛਾ, ਤੇ ਇਸ ਕਰਕੇ ਇਹ ਪਤਾ ਲੱਗ ਗਿਆ ਵੀ ਜਾਅਲੀ।
ਹਾਂ।
ਫਿਰ ਕੀ ਕਾਰਵਾਈ ਦੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਸ਼ਹਿਰਾਂ 'ਚ ਬੈਠੇ ਨੇ, ਇਹਨਾਂ ਦੇ ਉੱਤੇ ਸ਼ਿਕੰਜਾ ਕਿੱਥੋਂ ਕੱਸਿਆ ਜਾਣਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਬੇਨਤੀ ਕੀਤੀ ਹੈ ਤੇ ਨਾਂ ਤੇ ਨੇਪਾਲ ਤੋਂ ਆਏ ਜੀ, ਇਹ ਲੈ ਕੇ ਇਹ ਆਏ ਆ ਸ਼੍ਰੋਮਣੀ ਕਮੇਟੀ ਵੱਲੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਪਾਈ ਅੱਗੇ ਪ੍ਰਾਈਵੇਟ ਪ੍ਰੈਸਾਂ ਕਰਦੀ ਸੀ, ਪਰ ਹੁਣ ਇਸ ਵੇਲੇ ਕੱਲੀ ਸ਼੍ਰੋਮਣੀ ਕਮੇਟੀ ਕਰ ਰਹੀ ਆ। ਜਿਹੜੇ ਇਹ ਮੇਨ ਦੋਸ਼ੀ ਇਹ ਲੋਕ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਕੋਰਟ ਆਨੰਦ ਕਾਰਜ ਨਾ ਕੀਤੇ ਜਾਣ, ਸਰਟੀਫਿਕੇਟ ਨਾ ਦਿੱਤਾ ਜਾਵੇ, ਤੇ ਸਮਝ ਲਓ ਕੀ ਹੋਵੇਗਾ ਕਿ ਉਹਦੇ ਆਨੰਦ ਕਾਰਜ ਨਹੀਂ ਹੋਣਗੇ। ਫਿਰ ਅਸੀਂ ਉਹ ਲੜਕੀ ਨੂੰ ਪੁੱਛਦੇ ਹਾਂ, ਪੁੱਤ, ਚਾਰ ਲਾਵਾਂ ਕਰਾਈਆਂ ਸੀ? ਚਾਰ ਲਾਵਾਂ ਕਰਾਈਆਂ ਸੀ? ਜਦੋਂ ਚਾਰ ਲਾਵਾਂ ਕਰਾਈਆਂ ਜਾਂਦੀਆਂ ਵਾ, ਉਸ ਤੋਂ ਪਹਿਲਾਂ ਲੜਕੀ ਵੱਲੋਂ
ਇਸ ਜਗ੍ਹਾ ਤੇ ਵਿਆਹ ਹੋਇਆ ਸੀ ਤੁਹਾਡਾ?
ਉਸ ਲੜਕੀ ਵੱਲੋਂ।
ਕੁਝ ਹੋਰ ਵੀ ਗੱਲ ਆ ਰਹੀ ਹੈ ਕਿ ਤੁਹਾਡਾ ਪਹਿਲਾਂ ਵੀ ਕੋਈ ਵਿਆਹ ਹੋਇਆ ਸੀ? ਪਹਿਲਾ ਵਿਆਹ ਵਾ ਜਾਂ ਪਹਿਲੇ?
पहली बार ही हुआ। ये मुझे फंसाने के लिए मुझ पे फ्रॉड इल्ज़ाम लगाए जा रहे हैं, झूठे। अगर पहले भी हुआ है तो मुझे ला के दिया जाए, सबूत दिखाया जाए। इसे मुझे फंसाने के लिए मेरे पे झूठे इल्ज़ाम लगाए जा रहे हैं।
ਅੱਛਾ।
ਦੇਖੋ ਜੀ, ਜੋ ਸਾਨੂੰ ਪਤਾ ਲੱਗਾ ਸੀ, ਪ੍ਰੂਫ ਇਕੱਠੇ ਕੀਤੇ ਆ। ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹੜੇ ਲੜਕੇ ਵੱਲੋਂ ਆਏ ਸੀ, ਅਸੀਂ ਉਹਨਾਂ ਦੀ ਵੀ ਬਾਈਟ ਸੁਣੀ ਸੀ। ਉਹਨਾਂ ਨੇ ਕਿਹਾ ਵੀ ਲੜਕੀ ਝੂਠ ਬੋਲਦੀ ਹੈ, ਮੇਰਾ ਪਿਓ ਨਹੀਂ ਹੈਗਾ। ਕੋਈ ਬੱਚੀ ਝੂਠ ਨਹੀਂ ਬੋਲਦੀ। ਉਹ ਸਰਟੀਫਿਕੇਟ ਲੈ ਕੇ ਆਈ ਵੀ ਉਹਦੇ ਪਿਓ ਦੀ ਡੈਥ ਹੋਈ ਏ। ਇਹ ਸਰਟੀਫਿਕੇਟ ਹੈਗਾ। ਪਹਿਲਾਂ ਹੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਚਾਹੁੰਦੇ ਆ। ਜਿਹੜੇ ਮੌਕਲ ਮਹਿਮਾਨ ਪ੍ਰੈਸ ਦੇ ਸਾਹਮਣੇ ਆਏ, ਕਹਿੰਦੇ ਸੀ ਵੀ ਲੜਕੀ ਦਾ ਪਿਓ ਜਿੰਦਾ ਹੈਗਾ, ਲੜਕੀ ਝੂਠੀ ਹੈਗੀ ਏ। ਲੜਕੀ ਦੇ ਪਿਓ ਦੀ ਡੈਥ ਹੋ ਚੁੱਕੀ ਏ। ਲੜਕੀ ਨਾਲ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ।
ਤੁਸੀਂ ਵੈਰੀਫਾਈ ਕੀਤੀ ਇਹਨਾਂ ਦੇ ਬਾਰੇ?
ਹਾਂਜੀ, ਅਸੀਂ ਸਾਰਾ ਵੈਰੀਫਾਈ ਕੀਤਾ ਸੀ ਜਾਗਦਾ ਜ਼ਮੀਰ ਨੇ। ਇਹ ਪ੍ਰੂਫ ਹੈ, ਇਹ ਪ੍ਰੂਫ ਹੈ।
मृत्यु सर्टिफिकेट है, जिसमें बोला जा रहा है वो प्रेस कॉन्फ्रेंस में कि मेरे फादर है और मैं झूठ बोलती हूँ, मेरे फादर जिंदा है। ये देखिए सर, कितने मेरे फादर को 12-15 साल हो चुके डेथ हुए और मुझ पे ये भी फेक इल्ज़ाम लगाए जा रहे हैं।
ਜਿਹੜੇ ਸੱਜਣ ਨੇ ਇਲਜ਼ਾਮ ਲਾਇਆ ਵੀ ਇਹਦਾ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ, ਕਿ ਜਿਹੜੀ ਔਰਤ ਨਾਲ ਪਹਿਲਾਂ ਜਬਰ ਜਨਾਹ ਹੋਇਆ ਹੋਵੇ, ਉਹਨੂੰ ਫਿਰ ਖੁੱਲ੍ਹਾ ਛੱਡ ਦੇਣਾ ਚਾਹੀਦਾ, ਜਿਹੜਾ ਮਰਜ਼ੀ ਆਏ ਉਹਦੇ ਨਾਲ ਜਬਰ ਜਨਾਹ ਕਰ ਲੇ?
ਕਿ ਉਹਨੂੰ ਖੁੱਲਾ ਛੱਡ ਦਈਏ ਉਸ ਲੜਕੀ ਨੂੰ, ਜਿਹੜਾ ਆਵੇ ਉਹਦੇ ਨਾਲ ਜ਼ਬਰ ਜਨਾਹ ਕਰ ਲੇ? ਕਾਨੂੰਨ ਕੀ ਕਹਿੰਦਾ ਹੈ? ਜੇ ਕਿਸੇ ਲੜਕੀ ਨਾਲ ਇੱਕ ਵਾਰੀ ਗੁਨਾਹ ਹੋਇਆ, ਜੇ ਦੁਬਾਰਾ ਹੋਇਆ ਤਾਂ ਦੂਜਾ ਵੀ ਦੋਸ਼ੀ ਹੈ। ਜਿਹੜਾ ਪੰਜਾਬ ਵਿੱਚ ਜਿਹਨੇ ਗੁਨਾਹ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਝੂਠਾ ਸਹਾਰਾ ਲੈ ਕੇ ਨਕਲੀ ਵਿਆਹ ਕੀਤਾ ਜਿਹੜੇ ਬੰਦੇ ਨੇ, ਉਹਦੇ ਲੋਕ ਤਰਫਦਾਰੀ ਕਰ ਰਹੇ ਆ। ਲੱਖ ਲਾਹਨਤ ਇਹੋ ਜਿਹੇ ਪੰਜਾਬ।
ਹਾਂਜੀ, ਖੁੱਲਾ ਰੱਖੋ ਫਰੇਮ ਯਾਰ। ਹਾਂ, ਥੱਲੇ ਕਰ ਲਓ। ਕੀ ਮਾਮਲਾ? ਉੱਪਰ ਕਰ ਲਓ ਆਈਡੀ ਥੋੜੀ ਵਿਦਆਊਟ ਕਰਨੀ, ਵਿਦਆਊਟ ਕੱਟਣੀ ਨਹੀਂ।
ਮਾਮਲਾ ਇਹ ਹੈ ਜੀ, ਅੱਜ ਸਾਨੂੰ ਨਾ ਕੰਪਲੇਂਟ ਮਿਲੀ ਸੀ, ਬਾਬਾ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਇੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆ, ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਉਸ ਸੰਬੰਧੀ ਅਸੀਂ ਆਏ ਆ, ਮੌਕਾ ਦੇਖਿਆ ਜੀ, ਕੁੰਡਾ ਖੁਲਾਇਆ, ਆਪ ਤਾਂ ਹੈ ਨਹੀਂ ਮਹਿਤਾਬ ਸਿੰਘ ਜੀ ਉਹਨੇ।
ਅੱਛਾ ਜੀ।
ਅਫਸਰਾਂ ਦੇ ਨੋਟਿਸ ਲਿਆਂਦਾ ਆਪਾਂ, ਅਫਸਰ ਆ ਰਹੇ ਨੇ ਸਾਡੇ ਕੋਲ।
ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ ਭਾਜੀ, ਉਹ ਪਤਾ ਲੱਗਾ?
ਜੋ ਇਸ ਕੁਛ ਨਹੀਂ, ਕੋਈ ਰਜਿਸਟਰ ਮਿਲਿਆ ਜਿਹਨਾਂ ਦਾ ਕੋਈ, ਇਹਨਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ।
ਕੁਝ ਅੰਦਰੋਂ ਕੀ ਮਿਲਿਆ? ਅੰਦਰੋਂ ਕੀ ਮਿਲਿਆ? ਉੱਤੇ ਵਿਆਹ ਲਿਖੇ ਹੋਏ ਉੱਤੇ ਕੋਈ 104 ਵਿਆਹ ਗਿਣਾਏ। ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ, ਬਰਾਮਦ ਹੋਏ?
ਕੁਛ ਨਹੀਂ ਲਿਖ। ਨਹੀਂ ਜੀ। ਹੈਲੋ, ਹਾਂ ਦੰਦਰ, ਨਹੀਂ ਮੈਂ ਇੱਥੇ ਹੀ, ਇੱਥੇ ਮੌਕੇ ਤੇ ਹਾਂ।
ਅੱਛਾ, ਤੇ ਹੁਣ ਕਾਰਵਾਈ ਕੀ ਕਰਨ ਚੱਲੇ ਅਸੀਂ? ਕੋਈ ਕਰਨ ਚੱਲੇ ਕਾਰਵਾਈ?
ਤਸਦੀਕ ਕਰਦੇ ਹਾਂ ਜੀ, ਅਫਸਰਾਂ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਬਾਬਾ ਬਲਵੀਰ ਸਿੰਘ ਉਹਨੇ ਕਹਿੰਦੇ ਆ ਵੀ
ਅੱਛਾ, ਜਿਹੜੀਆਂ ਦੋ ਤਿੰਨ ਫੈਮਲੀਆਂ ਆਈਆਂ ਹੋਈਆਂ ਨੇ, ਜਿਹੜੇ ਸਰਟੀਫਿਕੇਟ ਹੱਥ 'ਚ ਫੜੇ ਉਹਨਾਂ ਨੇ, ਕਹਿੰਦੇ ਵੀ ਸਾਡਾ ਜਾਲੀ ਵਿਆਹ ਕਰਾਇਆ ਵਾ, ਉਹ ਦੇਖੇ ਨਹੀਂ ਆ?
ਨਹੀਂ, ਮੈਂ ਨਹੀਂ ਦੇਖਿਆ ਅਜੇ ਤੱਕ, ਨਾ ਮੇਰੇ ਕੋਲ ਆਏ ਆ। ਮੇਰੇ ਕੋਲ ਸਿਰਫ ਕੰਪਲੇਂਟ ਆਈ ਆ, ਕੰਪਲੇਂਟ ਕਰਕੇ ਮੈਂ ਆਇਆ।
ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿਵੇਂ ਮਹਾਰਾਜ ਦੇ ਸਰੂਪ ਦਾ ਆਸਣ ਜਿੱਥੇ ਹੋਣਾ ਚਾਹੀਦਾ ਉਸ ਉਵੇਂ ਦੀ ਜਗ੍ਹਾ ਨਹੀਂ ਬਣਾਈ ਗਈ?
ਇਹ ਤਾਂ ਦੇਖੋ ਜੀ, ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ, ਬੇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ।
ਲਾਗੇ ਫਲੱਸ਼ ਹੈ ਲਾਗੇ ਹੀ।
ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ, ਪਰ ਗਲੀ ਮੁਹੱਲੇ ਵਾਲਿਆਂ ਨੂੰ ਵੀ ਕੰਪਲੇਂਟ ਕਰ ਦੇਣੀ ਚਾਹੀਦੀ ਵੀ ਇੱਥੇ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਇਹ ਕੰਮ ਕਰ ਰਿਹਾ।
ਬਿਲਕੁਲ, ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ।
ਹਾਂ ਹਾਂਜੀ, ਪਰ ਇਹ ਜਦੋਂ ਅਸੀਂ ਆਏ ਆ, ਮੌਕਾ ਕੀ ਦੇਖਿਆ, ਕੰਟਰੋਲ ਹੇਠ ਹੈ, ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ, ਉਹ ਮਾੜੀ ਗੱਲ।
ਗਲਤ ਹੋ ਰਿਹਾ ਸੀ। ਤਾਂ ਬਿਲਕੁਲ।